ਪੰਜਾਬ ਦੀ ਮਾਈਨਿੰਗ ਪਾਲਿਸੀ ਜਿਹੜੀ ਆ ਉਹਦਾ ਨਵਾਂ ਪੋਰਟਲ ਲਾਂਚ ਹੋ ਰਿਹਾ 2023 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਵਾਰ ਨਵੀਂ ਮਾਈਨਿੰਗ ਪਾਲਿਸੀ ਜਿਹੜੀ ਬਣੀ ਸੀ ਉਹਦੇ ਵਿੱਚ ਇਸ ਸਾਲ ਕੁਝ ਸੋਧਾਂ ਕੀਤੀਆਂ ਗਈਆਂ ਜਾਂਦੇ ਕੁਝ ਅਮੈਂਡਮੈਂਟ ਕੀਤੀਆਂ ਗਈਆਂ ਜਾਂਦੇ ਗਿਆ ਉਹਨਾਂ ਅਮੈਂਡਮੈਂਟ ਨੂੰ ਲਾਗੂ ਹੋਣ ਤੋਂ ਬਾਅਦ ਕੋਈ ਕੰਰੰਟ ਨੋਟੀਫਿਕੇਸ਼ਨ ਜਿਹੜਾ ਉਹ ਇਸ ਪਾਲਿਸੀ ਦਾ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਸੀ 3 4 2025 ਨੂੰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਹੋਈ ਉਹਦੀ ਜਿਹੜੀ ਪਾਲਿਸੀ ਦਾ ਨੋਟੀਫਿਕੇਸ਼ਨ ਆ ਉਹ 30 April ਨੂੰ 30 April ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਸਾਹਿਬਾਨ ਬਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਸਾਹਿਬਾਨ ਵੱਲੋਂ ਅੱਜ ਅਸੀਂ ਪੋਰਟਲ ਜਿਹੜਾ ਕਿ ਫਾਰਮ ਕਿੱਦਾਂ ਭਰਨੇ ਨੇਗੇ ਸੋ ਲਾਂਚ ਕਰ ਰਹੇ ਹਾਂਗੇ ਸੋ ਮੈਂ ਪ੍ਰਕਾਰ ਇਹਰ ਬੇਨਤੀ ਕਰੂਗਾ ਕਿ ਤੁਰੰਤੋ ਪੋਰਟਲ ਜਿਹੜਾ ਉਲੌਕ ਕੀਤਾ ਜਾਵੇ ਇਹ ਐਪਲੀਕੇਸ਼ਨ ਆ ਐਪਲੀਕੇਸ਼ਨ ਦੇ ਅੰਦਰ ਕਿਸ ਤਰ੍ਹਾਂ ਫਾਰਮ ਫਿਲ ਕਰਨਾਗਾ ਔਰ ਕਿਸ ਤਰ੍ਹਾਂ ਉਸ ਫਾਰਮ ਦੇ ਅੰਦਰ ਤੁਸੀਂ ਸਾਰੀਆਂ ਫਾਰਮੈਲਟੀਜ਼ ਜਿਹੜੀਆਂ ਰਹੀਆਂ ਉਹ ਪੂਰੀਆਂ ਕਰਦੀਆਂ ਨੇ ਕਿੱਥੇ ਸਰਟੀਫਿਕੇਟ ਦੀ ਜਿਹੜੀ ਫੀਸ ਆ ਉਹ ਜਮ੍ਹਾਂ ਕਰਾਉਣੀ ਆ ਸਾਰਾ ਇਸ ਪੋਰਟਲ ਦੇ ਅੰਦਰ ਦੱਸਿਆ ਗਿਆ ਹੈਗਾ ਸੋ ਬਹੁਤ ਬਹੁਤ ਥੈਂਕ ਯੂ ਜੀਸੂ ਅਗੋਂ ਮੈਂ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਸ ਸੀ ਜਦੋਂ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀ ਦਲ ਦਾ ਰਾਸ ਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਦੁਰਤ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਵੱਡਾ ਮਾਫੀਆ ਜਿਹੜਾ ਪੰਜਾਬ 'ਚ ਪੈਦਾ ਕੀਤਾ ਔਰ ਸਰਕਾਰ ਆਉਣ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਹੈ ਉਹਨੂੰ ਹੋਰ ਸੌਖਾ ਕਿੱਦਾਂ ਬਣਾਉਣਾਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਇਸ ਤਰ੍ਹਾਂ ਲੱਗੇ ਜਾਣਾਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨਰ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀਗੇ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋ ਉਹਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋ ਉਹਦੇ ਲਈ ਜਿਹੜਾ ਮੈਂ ਸਮਝਦਾ ਰਾਇਲਟੀ ਆ ਪਹਿਲਾਂ ਜਿਹੜੀ ਰਾਇਲਟੀ 73 ਪੈਸੇ ਸੀ ਕਿਊਬਿਕ ਫਿਟ ਉਹ ਹੁਣ ਅਸੀਂ ਰੇਤੇ ਦੇ ਵਿੱਚ 1 ਰੁਪਿਆ 70 ਪੈਸੇ ਕੀਤੀ ਆ ਯਾਨੀ ਕਿ 1 ਰੁਪਿਆ ਰਾਇਲਟੀ ਹੋਰ ਵਧਾਈ ਆ ਉਹ ਰਾਇਲਟੀ ਜਿਹੜੀ ਆ ਅਸੀਂ ਕੁਆਟਰ ਵਾਈਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪਟੈਂਟ ਅਥਾਰਟिटीज ਰਹਿ ਗਈਆਂ ਉਹ ਰਾਇਲਟੀ ਨੂੰ ਅਸੈਸ ਕਰ ਲਈਆਂ ਉਸ ਏਰੀਆ ਨੂੰ ਮਾਪਣ ਗਿਆ ਮੰਨ ਲਓ ਕਿਸੇ ਨੇ 1 ਏਕੜ ਦੀ ਆਪਣੀ ਐਲਓਸੀ ਲਈਆ 1 ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ ਜਦੋਂ এনवायरमेंटਲ ਕਲੀਅਰੈਂਸ ਹੋ ਗਈ ਸੀਆ ਦੀ ਕਲੀਅਰੈਂਸ ਹੋ ਗਈ ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾਗਾ ਇਸ ਮਾਈਨਿੰਗ ਦੇ ਅੰਦਰ ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾਗਾ ਤੋਂ ਉਸ ਤੋਂ ਬਾਅਦ ਉਸ ਸਾਈਟ ਦੀ ਜਿਹੜੀ ਆ 25% ਯਾਨੀ ਕਿ ਕੁਆਟਰਲੀ ਜਿਹੜੀ ਐਸੈਸ ਹੋ ਕੇ ਸਾਰੇ ਪੈਸੇ ਜਿਹੜੇ ਲਗੇ ਉਹ ਪਹਿਲਾਂ ਭਰਾਏ ਜਾਣਗੇ ਯਾਨੀ ਕਿ ਉਹ ਕਾਨੂੰ ਇਹ ਦੀ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਚ ਉਹਨਾਂ ਰੇਤਾ ਜਿੰਨਾ ਮੇਰਾ ਵਣਦਾ ਸੀ ਨਹੀਂ ਕਟਿਆ ਜਾਂ ਘਟ ਕਟਿਆ ਜਾਂ ਕਿਸੇ ਕਾਰਨ ਮੇਰਾ ਇਹ ਤਾਂ ਰਹਿ ਗਿਆ ਜਾਂ بارش ਆ ਗਈ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ ਉਹਨੂੰ ਉਹਨੇ ਪੈਸੇ 100% ਦੇਣੇ ਪੈਣਗੇ ਇਸੇ ਤਰੀਕੇ ਸੀਆਰਐਮਐਸ ਜਿਹੜੀ ਆ ਕ੍ਰੈਸ਼ਰ ਮਾਈਲਿੰਗ ਸਾਈਡ ਪਾਲਿਸੀ ਆ ਉਦੇ ਅੰਦਰ ਵੀ ਜਿਹੜਾ ਓਨਰ ਆਗਾ ਲੈਂਡ ਦਾ ਓਨਰ ਆ ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਹੁਣ ਤੱਕ ਪ੍ਰੈਸ਼ਰ ਲਾ ਕੇ ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉੱਥੇ ਮਾਈਨਿੰਗ ਕਰ ਸਕਦੇ ਹੋ ਸੋ ਇਹਦੇ ਦਾ ਕੀ ਹੋਇਆ ਕਿ ਅੱਗੇ ਜਿਹੜੇ ਪ੍ਰੈਸ਼ਰਾਂ ਦੇ ਸਿਓ ਗੈਰਕਾਨੂੰਨੀ ਮਾਈਨਿੰਗ ਕਰਦੇ ਸੀ ਕਿਤੋਂ ਲਿਆ ਕੇ ਕਰਦੇ ਸੀ ਹੁਣ ਪ੍ਰੈਸ਼ਰ ਉਸ ਲੈਂਡ ਦਾ ਓਨਰ ਜਿਹੜਾਗਾ ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਅਬ ਦੀ ਰੈਸੈਸਰੀ ਪਰਮਿਸ਼ਨ ਨਾਲ ਲੈਂਡ ਤੋਂ ਬਾਅਦ ਜਿਹੜਾ ਉੱਥੇ ਆਪਣੀ ਮਾਈਨਿੰਗ ਕਰ ਸਕਦਾਗਾ ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਬੱਡੀ ਗੱਲ ਆ ਕਿ ਜਿਹੜੇ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਉਸ ਸਰਵੇ ਰਿਪੋਰਟ ਆਉਣ ਤੋਂ ਬਾਅਦ ਮੰਨ ਲਓ ਆਹ ਸਾਈਟ ਜਿਹੜੀ ਆ ਏ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ ਕੱਲੋਂ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ ਜੇ ਉਹ ਸਰਵੇ ਦੇ ਅੰਦਰ ਨਹੀਂ ਆਈ ਤਾਂ ਮਾਈਨਿੰਗ ਨਹੀਂ ਕਰ ਸਕਦਾ ਹੁਣ ਅਸੀਂ ਇਹ ਸਿਰਚਿਤ ਕਰ ਰਹੇ ਹਾਂ ਕਿ ਇਹ ਅਸੀਂ ਅਨਾਉਂਸ ਕਰ ਰਹੇ ਆ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਸਰਕਾਰੀ ਤੌਰ ਦੇ ਉੱਤੇ ਦੋ ਵਾਰ ਜਿਹੜਾ ਸਰਵੇ ਹੋਇਆ ਕਰੂਗਾ ਜੇ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ ਕੋਈ ਨਵਾਂ ਏਰੀਆ ਜਿਹੜਾ ਆਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ ਸੋ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ ਉਹਦਾ ਓਨਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ ਇਸ ਤੋਂ ਬਿਨਾ ਜੇਕਰ ਕੋਈ ਆਪ ਚਾਹੇ ਜੇਕਰ ਕੋਈ ਵਿਅਕਤੀ ਕਹਿੰਦਾਗਾ ਕਿ ਮੇਰੀ ਜਗ੍ਹਾ ਜਿਹੜੀ ਹੈ ਮੇਰੀ ਜਗ੍ਹਾ ਦੇ ਅੰਦਰ ਰਹਿਤਾਗਾ ਯਾ ਮੇਰੀ ਜਗ੍ਹਾ ਦੇ ਅੰਦਰ ਜਿਹੜਾ ਗ੍ਰੇਵਲ ਆ ਤਾਂ ਉਹ ਕੀ ਕਰ ਸਕਦਾਗਾ ਕੋ ਸਾਡੇ ਕੋਲੇ ਆਪਣੀ ਐਪਲੀਕੇਸ਼ਨ ਦੇ ਕੇ ਵੀ ਸਰਵੇ ਕਰਵਾ ਸਕਦਾਗਾ ਕੋ ਇਹਨਾਂ ਦੋ ਸਰਵੇ ਤੋਂ ਬਿਨਾ ਵੀ ਸਰਵੇ ਕਰਵਾ ਸਕਦਾਗਾ ਸਰਵੇ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਈਟ ਆ ਉਹ ਅਸੀਂ ਉਹਨੂੰ ਅਲਾਉ ਕਰ ਦਾਂਗੇ ਪਰ ਲੇਕਿਨ ਉਸ ਤੋਂ ਪਹਿਲਾਂ ਉਹਨੂੰ এনवायरमेंट ਕਲੀਅਰੈਂਸ ਉਹਨੂੰ এনवायरमेंटਲ ਕਲੀਅਰੈਂਸ ਜਿਹੜੀ ਆ ਉਹ ਲੈਣੀ ਪਊਗੀ ਉਹਨੂੰ ਸੀਆ ਕੋਲੇ ਜਾ ਕੇ ਯਾਨੀ ਸਟੇਟ এনवायरमेंटਲ ਇੰਪੈਕਟ ਜਿਹੜੀ ਅਥਾਰਟੀ ਆ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲ ਜਾ ਕੇ ਜਿਹੜੀ ਸਿਆ ਕੋਲ ਜਾ ਕੇ এনवायरमेंटल ਕਲੀਅਰੈਂਸ ਲੈਣੀ ਪਊਗੀ ਜੇਕਰ এনवायरमेंटਲ ਕਲੀਅਰੈਂਸ ਦਿੱਤਾਗਾ ਤਾਂ ਹੀ ਉਹ ਸਾਈਟ ਜਿਹੜੀ ਆ ਮਾਈਨਿੰਗ ਕਰਨ ਦੀ ਯੋਗ ਹੋਊਗੀ ਇਹ ਬੜਾ ਵੱਡਾ ਸਵਾਲ ਹੈਗਾ ਕਿ ਜਿਹੜੀ ਸਟੇਟ এনवायरमेंटਲ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲ ਜਾ ਕੇ ਉਹ ਆਪਣੀ ਫੀਸ ਭਰ ਕੇ ਉਹਦੀ ਅਸੈਸਮੈਂਟ ਕਰਵਾਊਗਾ ਕਿ ਹਾਂਜੀ ਫਿਰ ਜਾ ਕੇ ਲੈਟਰ ਆਫ ਇੰਟੈਂਟ ਜਿਹੜਾ ਉਹ ਡਿਪਾਰਟਮੈਂਟ ਜਾਰੀ ਕਰੂਗਾ ਸੋ ਇਹ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਮਾਇਨਤ ਹੋ ਰਹੀ ਸੀ ਜਿਹੜੀ ਕਿਤੇ ਨਾ ਕਿਤੇ ਲੋਕ ਗੈਰ ਕਾਨੂੰਨੀ ਮਾਇਨਤ ਕਰਦੇ ਸੀਗੇ ਉਹ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਖਤਮ ਹੋ ਜੂਗੀ ਸੋ ਗੈਰ ਕਾਨੂੰਨੀ ਮਾਇਨੇ ਖਤਮ ਹੋਣ ਦੇ ਨਾਲ ਬਿਲਕੁਲ ਰੈਵਨਿਊ ਜਿਹੜਾ ਉਹ ਵੀ ਪਹਿਲਾਂ ਵਧੂਗਾ ਸੋ ਅਜੇ ਅਸੀਂ ਪਹਿਲਾ ਤਜਰਬਾ ਹੈਗਾ ਅੱਜ ਅਸੀਂ ਇਹਦਾ ਪੋਰਟਲ ਲਾਂਚ ਕੀਤਾ ਹੈਗਾ ਸੋ ਜਿਹੜੇ ਵੀ ਮਾਈਨਿੰਗ ਦੇ ਅੰਦਰ ਕੰਮ ਕਰਦੇ ਨੇ ਚਾਹ ਰੇਤੇ ਦਾ ਕੰਮ ਕਰਦੇ ਨੇ ਚਾਹ ਬਜਰੀ ਦਾ ਕੰਮ ਕਰਦੇ ਨੇਗੇ ਉਹ ਸਾਰੇ ਜਣੇ ਅੱਜ ਤੋਂ ਇਸ ਨਵੀਂ ਪਾਲਿਸੀ ਦੇ ਤਹਿਤ ਪੋਰਟਲ ਜਾ ਕੇ ਜਿਹੜੇ ਆਲਰੇਡੀ ਜਿੰਨਾਂ ਕੋਲ ਜ਼ਮੀਨ ਹੈਗੀ ਆ ਉਹ ਆਪਣੀ ਜ਼ਮੀਨ ਦਾ ਕਲੀਅਰੈਂਸ ਲੈ ਕੇ ਨੈਸੈਸਰੀ ਪਰਮਿਸ਼ਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇਗੇ ਸੋ ਅੱਜ ਮੈਂ ਸਮਝਦਾ ਜਿਹੜਾ ਗੈਰ ਕਰੋਨੀ ਮਾਈਨਿੰਗ ਦਾ ਕੰਮ ਸੀ ਉਹ ਬਿਲਕੁਲ 100% ਜਿਹੜਾ ਉਹ ਖਤਮ ਹੋ ਚੁੱਕਿਆਗਾ ਸਾਨੂੰ ਟਾਈਮ ਜ਼ਰੂਰ ਲੱਗਿਆਗਾ ਪਹਿਲਾ ਜਿਹੜੀ ਅਸੀਂ ਤੇਜ ਪਾਲਸੀ ਲਿਆਂਦੀ ਸੀ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਸਾਨੂੰ ਲੱਗਿਆ ਕਿ ਵੱਡੇ ਸੁਧਾਰ ਕਰਨ ਦੀ ਥੋੜਾ ਸੁਧਾਰ ਕੀਤੇ ਨੇਗੇ ਸੋ ਇਹ ਜਿਹੜਾ ਮਾਈਨਿੰਗ ਦਾ ਸਾਡਾ ਜਿਹੜਾ ਪੈਸਾ ਰੈਵਨਿਊ ਆ ਉਹ ਵੀ ਵਧੂਗਾ ਔਰ ਗੈਰਕਾਨੂੰਨੀ ਮਾਈਨਿੰਗ ਜੜੀਆਂ ਉਹ ਸਦਾ ਲਈ ਖਤਮ ਹੋਊਗੀ ਕਿਉਂਕਿ ਇਹ ਕਾਫੀ ਵੱਡਾ ਇਸ਼ੂ ਸੀਗਾ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਸ਼ੁਰੂ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਧਿਆਨ ਦੇਂਦੇ ਹੋਏ ਇਹ ਦੂਜਾ ਅਡਰੈਸ ਕੀਤਾਗਾ ਉਹਨੂੰ ਠੀਕ ਕੀਤਾਗਾ ਹੁਣ ਮੈਂ ਬੇਨਤੀ ਕਰੂਗਾ ਮੇਰੇ ਕੈਬਨਿਟ ਕਲੀਗ ਵੀਰਿੰਦਰ ਗੋਇਲ ਜੀ ਜਿਹੜੇ ਕਿ ਬਾਈਂਡਿੰਗ ਡਿਪਾਰਟਮੈਂਟ ਦੇ ਮਾਨਿਸਟਰ ਨੇਗੇ ਇੰਚਾਰਜ ਨੇਗੇ ਉਹ ਹੋਰ ਫਰਦਰ ਡਿਟੇਲਸ ਜਾ ਕੇ ਤੁਹਾਨੂੰ ਇਸ ਸਾਈਟਸ ਦੇ ਬਾਰੇ ਹੋਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਕੀ ਕੀ ਹੋਣੇ ਚਾਹੀਦੇ ਉਹ ਵੀ ਸਜਾਉਣਗੇ ਸਮਾਂ ਸਮਝਦਾ ਹੁਣ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਦਾ ਉਹਦਾ ਪੰਜਾਬ ਤੋਂ ਅੰਤ ਹੋ ਗਿਆ ਥੈਂਕ ਯੂ ਧੰਨਵਾਦੀ ਬਸਾ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀਮਾ ਸਾਹਿਬ ਨੇ ਵਿਸਥਾਰ ਦੇ ਵਿੱਚ ਦੱਸਿਆ ਜਦੋਂ ਕੈਬਨਰਟ ਦੇ ਵਿੱਚ ਇਹ ਪਾਲਿਸੀ ਅਮੈਂਡਡ ਪਾਲਿਸੀ ਪਾਸ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ ਤੇ ਲੋਕ ਉਤਾਵਲੇ ਸੀ ਇਸ ਗੱਲ ਦੇ ਕਿ ਛੇਤੀ ਨੋਟੀਫਾਈ ਹੋ ਜੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ ਸੋ 30 ਤਾਰੀਖ ਨੂੰ ਨੋਟੀਫਿਕੇਸ਼ਨ ਹੋ ਗਿਆ ਤੇ ਅੱਜ ਜਿਹੜਾ ਪੋਰਟਲ ਲਾਂਚ ਕੀਤਾ ਹੈ ਵੈਬਸਾਈਟ ਲਾਂਚ ਕੀਤੀ ਹੈ ਸਰ ਨੇ ਇਸ ਦੇ ਵਿੱਚ ਹਰ ਚੀਜ਼ ਕਲੀਅਰ ਕਰ ਦਿੱਤਾ ਜਿਹੜਾ ਐਪਲੀਕੇਸ਼ਨ ਫਾਰਮ ਹੈ ਉਸ ਦੀ ਫੀਸ ਹੈ ਕਿੱਥੇ ਜਮਾ ਕਰਨਾ ਹੈ ਉਹ ਸਾਰਾ ਕੁਝ ਅਸੀਂ ਉਸ ਦੇ ਵਿੱਚ ਬੜਾ ਕਲੀਅਰ ਕੀਤਾ ਹੈ ਇੱਥੇ ਬੜਾ ਸਿੰਪਲ ਕੀਤਾ ਹੈ ਅਬ ਉਸ ਤੋਂ ਬਿਨਾ ਅਸੀਂ ਨੋਡਲ ਅਫਸਰ ਕੰਪਲੇਂਟ ਸੈਂਟਰ ਸਾਰੇ ਡਿਸਟ੍ਰਿਕਟ ਹੈੱਡਕੁਆਰਟਰ ਤੇ ਵੀ ਇੱਥੇ ਚੰਡੀਗੜ੍ਹ ਹੈੱਡਕੁਆਰਟਰ ਤੇ ਵੀ ਟੂ ਅਸਿਸਟ ਦੀ ਪੀਪਲ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦਸਣ ਦੇ ਵਿੱਚ ਕਿਤੇ ਪੁੱਛਣ ਦੇ ਵਿੱਚ ਉਹ ਸਾਰਾ ਕੁਝ ਅਸੀਂ ਸਿੰਪਲੀਫਾਈ ਕਰਕੇ ਅੱਜ ਜਿਸ ਕਿਸੇ ਦੀ ਜ਼ਮੀਨ ਟੀਐਸਆਰ ਦੇ ਵਿੱਚ ਆਈ ਹੋਈ ਹੈ ਉਹ ਅੱਜ ਹੀ ਅਪਲਾਈ ਕਰ ਸਕਦਾ ਅੱਜ ਹੀ ਅਪਲਾਈ ਕਰੇਗਾ ਤੇ ਲੈਟਰ ਆਫ ਇੰਟੈਂਟ ਜਾਰੀ ਹੋ ਜਾਏਗਾ ਲੈਟਰ ਆਫ ਇੰਟੈਂਟ ਜਾਰੀ ਹੋਣ ਤੋਂ ਬਾਅਦ ਉਹ ਜਿਹੜੀਆਂ ਦੂਜੀਆਂ ਫਾਰਮੈਲਿਟੀਆਂ ਨੇ ਸੀਆ ਦੀ ਪਰਮਿਸ਼ਨ ਹੈ ਜਿਹੜੀ ਅਤੇ 37 ਮਾ ਸਾਹਬ ਨੇ ਜੋ ਸਾਡੀ ਸਿਆ ਜੋ ਹੈ ਸਟੇਟ এনवायरमेंट ਇੰਪੈਕਟ ਅਸੈਸਮੈਂਟ ਅਥਾਰਟੀ ਉਸ ਤੋਂ ਤੇ ਪੋਲੂਸ਼ਨ ਕੰਟਰੋਲ ਬੋਰਡ ਤੋਂ ਉਹ ਜਿਹੜੀਆਂ ਉਥੋਂ ਈਸੀ ਤੇ ਐਨਓਸੀ ਲੈ ਲੈਣਗੇ ਪਹਿਲਾਂ ਇਹ ਬਹੁਤ ਵੱਡੀ ਦਿੱਕਤ ਸੀ ਕਿ ਮਹਿਕਮਾ ਈਸੀ ਲੈਂਦਾ ਸੀ ਐਨਓਸੀ ਲੈਂਦਾ ਸੀ ਪਰ ਹੁਣ ਅਸੀਂ ਅਮੈਂਡਡ ਪਾਲਿਸੀ ਦੇ ਵਿੱਚ ਕਰਤਾ ਕਿ ਜੋ ਵੀ ਬੰਦਾ ਆਪਣੀ ਆਪਣੀ ਜ਼ਮੀਨ ਤੇ ਖੁਦ ਵੀ ਮਾਈਨਿੰਗ ਕਰਨਾ ਚਾਹੁੰਦਾ ਜਾਂ ਲੀਸ ਤੇ ਦੇਣਾ ਚਾਹੁੰਦਾ ਤਾਂ ਉਹ ਬੰਦਾ ਖੁਦ ਵੀ ਖੁਦ ਹੀ ਲਊਗਾ ਸਿਆ ਦੇ ਉੱਤੋਂ ਪਰਮਿਸ਼ਨ ਵੀ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਕਿਉਂਕਿ ਕਈ ਲੋਕਾਂ ਦੀ ਇਹ ਇੱਛਾ ਸੀ ਜਦੋਂ ਅਸੀਂ ਇਹ ਐਮੈਂਡਡ ਪਾਲਿਸੀ ਲੈ ਕੇ ਆਉਂਦੀ ਹੈ ਤਾਂ ਅਸੀਂ ਸਾਰੇ ਸਟੇਕ ਹোল্ডার ਦੀ ਮੀਟਿੰਗ ਬੁਲਾਈ ਤੇ ਜਿਹਦੇ ਵਿੱਚ ਕ੍ਰੈਸ਼ਰ ਵਾਲੇ ਵੀ ਸੀ ਠੇਕੇਦਾਰ ਵੀ ਸੀ ਆਮ ਲੋਕ ਵੀ ਥੀ ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਸਾਡਾ ਸੁਝਾਅ ਇਹਦੇ ਵਿੱਚ ਤੁਸੀਂ ਸ਼ਾਮਲ ਨਹੀਂ ਕੀਤਾ ਕਿਉਂਕਿ ਬਦ ਉਹ ਜਾਂਦੇ ਸੀ ਜਿਹੜੇ ਲੋਕ ਇਸਤਾਨ ਦੇ ਨਾਲ ਜੁੜੇ ਹੋਏ ਸੀ ਸੋ ਅਸੀਂ ਸਾਰਿਆਂ ਦੇ ਸੁਝਾਅ ਲੈ ਕੇ ਇਹ طے ਕੀਤਾ ਕਿ ਜੇ ਸਿਆ ਤੋਂ ਜਿਹੜੀ ਪਰਮਿਸ਼ਨ ਹੈ ਉਹ ਵੀ ਖੁਦ ਲੈ ਲੈਣ। ਸੋ ਅੱਜ ਹੀ ਡੀਐਸਆਰ ਦਿੱتن ਦੀ ਹੋਈ ਹੋਈ ਹੈ। ਉਹ ਅਪਲਾਈ ਕਰ ਸਕਦੇ ਆ ਤੇ ਜੋ ਡੀਐਸਆਰ ਦੇ ਵਿੱਚ ਆਉਣਾ ਚਾਹੁੰਦੇ ਆ ਉਹ ਵੀ ਡਿਪਾਰਟਮੈਂਟ ਨੂੰ ਦੱਸਣਗੇ ਤੇ ਡਿਪਾਰਟਮੈਂਟ ਇਮੀਡੀਏਟ ਕਾਰਵਾਈ ਕਰਦੇ ਆ ਉਹ ਸਾਰਿਆਂ ਦੀ ਜਿਹੜੀ ਡੀਐਸਆਰ ਹੈ ਉਹ ਵੀ ਤੁਰੰਤ ਬਣਾਈ ਜਾਊਗੀ। ਤੇ ਇਸ ਤੋਂ ਬਾਅਦ ਡੀਐਸਆਰ ਦੇ ਲਈ ਸੀਰੀਅਲੀ ਪਰਮਿਸ਼ਨ ਦੇ ਲਈ ਪੋਲਿਊਸ਼ਨ ਕੰਟਰੋਲ ਬੋਰਡ ਦੀ ਐਨਓਸੀ ਦੇ ਲਈ ਉਹਦੇ ਲਈ ਵੀ ਅਸਿਸਟ ਕਰਨ ਦੇ ਲਈ ਅਸੀਂ ਸਾਰੇ ਆਪਣੇ ਡਿਪਾਰਟਮੈਂਟ ਦੇ ਬੰਦੇ ਜੁਟ ਕੀਤੇ ਨੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਹੁਣ ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਹੋਏ ਸੀ ਕਿ ਸਾਰੇ ਪੰਜਾਬ ਨੇ 13 ਬਲਾਕਾਂ ਦੇ ਵਿੱਚ ਵੰਡਤਾ ਸੀ ਤੇ ਇੱਕ ਇੱਕ ਬਲਾਕ ਦੀ ਜ਼ਿੰਮੇਵਾਰੀ ਆਪ ਹੀ ਲਈ ਸੀ ਉਹਨਾਂ ਨੇ ਹੁਣ ਹਰ ਬੰਦਾ ਠੇਕੇਦਾਰ ਹੋ ਗਿਆ ਮਨੋਪਲੇ ਖਤਮ ਹੋ ਜੇਗੀ ਟਰਾਂਸਪੇਰੈਂਸੀ ਹੋ ਜੇਗੀ ਤੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ ਜਿੱਥੇ ਰੇਤਾ ਸੀ ਉਹ ਲੋਕ ਖੁਦ ਕੰਮ ਕਰ ਨਹੀਂ ਸਕਦੇ ਸੀ ਤੇ ਠੇਕੇਦਾਰ ਉਹਨਾਂ ਨੂੰ ਰਾਹ ਹੀ ਦਿੰਦੇ ਸੀ ਤੇ ਕਈ ਵਾਰੀ ਇਹ ਸ਼ਿਕਾਇਤਾਂ ਮਿਲਦੀਆਂ ਸੀ ਕਿ ਰਾਤ ਨੂੰ ਕਿਸੇ ਦਾ ਰੇਤਾ ਚੱਕ ਲਿਆ ਤੇ ਉਹ ਵਿਚਾਰਿਆਂ ਕੋਲੇ ਕੋਈ ਆਲਟਰਨੇਟਿਵ ਨਹੀਂ ਸੀ ਜੇ ਕੋਈ ਚਕਾਉਂਦਾ ਸੀ ਤਾਂ ਉਹਨਾਂ ਨੂੰ ਅੱਧੇ ਪੈਸੇ ਦਿੱਤੇ ਜਾਂਦੇ ਸੀ ਜਾਂ ਪੈਸੇ ਹੀ ਨਹੀਂ ਦਿੱਤੇ ਜਾਂਦੇ ਸੀ ਸੋ ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਦੂਰ ਹੋ ਗਈਆਂ ਤੇ ਇਸ ਦੇ ਨਾਲ ਇੱਕ ਤਾਂ ਮਾਰਕੀਟ ਦੇ ਵਿੱਚ ਸੈਂਡ ਤੇ ਗ੍ਰੇਵਲ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਾਏਗਾ ਕਿਉਂਕਿ ਹਰ ਕੋਈ ਆਪਣੀ ਜ਼ਮੀਨ ਪੁੱਟ ਸਾਰਦਾ ਤੇ ਇਸ ਦੇ ਨਾਲ ਰੇਟਾਂ ਦੇ ਵਿੱਚ ਵੀ ਕਮੀ ਆਊਗੀ ਸੋ ਪੰਜਾਬ ਦੇ ਲਈ ਇਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਜਿੱਥੇ ਪ੍ਰਾਪਤੀ ਹੋਏਗੀ ਉੱਤੇ ਸਰਕਾਰ ਦਾ ਜਿਹੜਾ ਰੈਵਨਿਊ ਹੈ ਉਹ ਸਰਕਾਰ ਦਾ ਰੈਵਨਿਊ ਇਹਦੇ ਨਾਲ ਬਹੁਤ ਵਧੇਗਾ ਤੇ ਜਿਹੜੇ ਕ੍ਰੈਸ਼ਰ ਨੇ ਹੁਣ ਪਿਛਲੇ ਸਮਿਆਂ ਦੇ ਵਿੱਚ ਕ੍ਰੈਸ਼ਰ ਬੰਦੀ ਬਈ ਸੀ ਕਿਉਂਕਿ ਕ੍ਰੈਸ਼ਰਾਂ ਕੋਲੇ ਮਟੀਰੀਅਲ ਨਹੀਂ ਸੀ ਤੇ ਮਟੀਰੀਅਲ ਲੈ ਕੇ ਕਿੱਥੋਂ ਆਉਂਦੇ ਉਹ ਸੋ ਹੁਣ ਜਿੰਨੇ ਕ੍ਰੈਸ਼ਰ ਨੇ ਕ੍ਰੈਸ਼ਰ ਵੱਡੀ ਇੰਡਸਟਰੀ ਹੈ ਕਰੀਬ 425 ਦੇ ਲਗਵੇ ਪੰਜਾਬ ਦੇ ਵਿੱਚ ਕ੍ਰੈਸ਼ਰ ਨੇ ਸੋ ਕ੍ਰੈਸ਼ਰ ਇੰਡਸਟਰੀ ਕੋ ਵੀ ਇੰਡਸਟਰੀ ਦੇ ਨਾਲ ਹੀ ਸਾਰਾ ਰੋਜ਼ਗਾਰ ਵੀ ਵਧਦਾ ਤੇ ਇੰਡਸਟਰੀ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਆ। ਸੋ ਜ਼ਿਆਦਾਤਰ ਕ੍ਰਿਸ਼ਮਾਂ ਵਾਲਿਆਂ ਕੋਲੇ ਜ਼ਮੀਨਾਂ ਆਪਣੀਆਂ ਨੇ। ਸੋ ਆਪਣੀਆਂ ਜ਼ਮੀਨਾਂ ਦੀ ਪਟਾਈ ਕਰ ਸਕਣਗੇ ਤੇ ਸਰਕਾਰ ਨੂੰ ਰਾਇਲਟੀ ਦੇਣਗੇ ਤੇ ਸਾਰੀ ਇੰਡਸਟਰੀ ਚੱਲ ਜੇਗੀ। ਸੋ ਇੰਡਸਟਰੀ ਦੇ ਲਈ ਵੀ ਇਹ ਇੱਕ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋਏਗਾ। ਸੋ ਅੱਜ ਇਹ ਪੋਰਟਲ ਚੱਲਿਆ ਤੇ ਮੈਂ ਸਾਰਿਆਂ ਨੂੰ ਵਧਾਈ ਵੀ ਦੇਣਾ ਤੇ ਬਾਕੀ ਜਿਸ ਤਰ੍ਹਾਂ ਕੱਲ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹਣਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਤੀ ਹੋ ਰਹੀ ਹੈ ਪੰਜਾਬ ਦੇ ਵਿੱਚ ਪੋਟਾਸ਼ ਮਿਲੀ ਹੈ ਅਗ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ ਤੇ ਸਾਡੇ ਮੁਕਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਏ ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ ਪਿੱਛੇ ਸਾਡੀ ਉੜੀਸਾ ਦੇ ਵਿੱਚ ਮੀਟਿੰਗ ਹੋਈ ਧੀ ਮਾਈਨਡ ਮੰ minister ਦੀ ਸਾਰੇ ਆਲ ਓਵਰ ਇੰਡੀਆ ਦੀ ਤਾਂ ਉੱਥੇ ਵੀ ਮੈਂ ਮੁੱਦਾ ਚੁੱਕਿਆ ਸੀ ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਉੱਥੇ 158 ਜਗ੍ਹਾ ਤੇ ਡ੍ਰਿਲਿੰਗ ਹੋਈ 158 ਜਗ੍ਹਾ ਮਤਲਬ ਡ੍ਰਿਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ ਕਹੀ ਜੀ ਪਈ ਹੈ ਕਿੰਨੀ ਮਾਤਰਾ ਚ ਪਈ ਹੈ ਪਰ ਪੰਜਾਬ ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ 9 ਜਗ੍ਹਾ ਡ੍ਰਿਲ ਹੋਈ ਹੈ ਹਰ ਉੱਥੇ 158 ਜਗ੍ਹਾ ਡ੍ਰਿਲ ਹੋ ਗਏ ਉੱਥੇ ਅਕਸਰ ਵੀ ਹੋਗੀ ਪਰ ਸਾਡੇ ਨੌ ਜਗ੍ਹਾ ਹੋਈ ਹੈ ਮੈਂ ਉੱਥੇ ਗੱਲ ਰੱਖੀ ਸੀ ਜਦੋਂ ਉਡੀਸਾ ਸਾਡੀ ਮੀਟਿੰਗ ਹੋਈ ਹੈ ਤਾਂ ਮਾਨਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਕਿਸ਼ਨ ਰੈਡੀ ਜੀ ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਕਿਰਾਂ ਉੱਥੇ ਜਾਇਓ ਤੇ ਆ ਕੇ ਫਿਰ ਆਪਾਂ ਦਿੱਲੀ ਮਿਲਦੇ ਮੈਂ ਉਸ ਤੋਂ ਬਾਅਦ ਮੁਕਸਰ ਵੀ ਗਿਆ ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ ਕਹਿੰਦੇ ਕਿਤੇ ਜ਼ਮੀਨਾਂ ਵਾਅਰ ਕਰਨਗੇ ਪਰ ਉਹ ਸਾਰੀ ਗੱਲ ਕਲੀਅਰ ਕੀਤੀ ਕਿਉਂਕਿ ਟ੍ਰੇਨ ਦੇ ਨਾਲ ਨਿਕਲ ਨਹੀਂ ਗੀ ਸਾਡੇ 400 ਮੀਟਰ ਧਰਤੀ ਦੇ نیچے ਹੈ। ਸੋ 450 ਮੀਟਰ ਧਰਤੀ ਥੋੜੇ ਵੱਟੀਆਂ ਜਾ ਸਕਦੀ ਹੈ। ਉਹਦੇ ਡੰਡ ਦੇ ਨਾਲ ਨਿਕਲਦੀ। ਇੱਕ ਜਗ੍ਹਾ ਡੰਡ ਕੀਤੀ 25 ਏਕੜ ਚੱਕ ਲਉਗੀ। ਸੋ ਉਹ ਗਲਤਫਹਿਮੀਆਂ ਦੂਰ ਕੀਤੀਆਂ ਤੇ ਹੁਣ ਪਿਛਲੇ 2.5 ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਆਂ ਮਾੜ ਜੋ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈਡੀ ਜੀ ਨੂੰ ਮਿਲਣ ਦਾ ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ। ਸੋ ਮੈਂ ਸਮਝਦਾ ਵੀ ਇਹ ਰਾਜਨੀਤੀ ਵਾਲੀ ਚੀਜ਼ ਹੈ ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਆ ਤੇ ਜਿਹਦੇ ਨਾਲ ਛੱਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬੱਜਦੀ ਆ ਇਹ ਤੇ ਦੇਸ਼ ਦਾ ਸਵਾਲ ਹੈ ਨਾ ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਈਏ ਤਾਂ ਕਿੰਨੀ ਵੱਡੀ ਗੱਲ ਹੋਣੀ ਆ ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਹੋ ਉਮੀਦ ਆ ਜਦੋਂ ਮੈਂ ਵਿਸ਼ਵਾਸ ਤਾਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਤੇ ਜੇ ਉਹ ਮੇਂਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਕਿ ਇਹ ਪੰਜਾਬ ਦਾ ਸਵਾਲ ਨਹੀਂ ਹੈ ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ ਸੋ ਇਹਦੇ ਸਾਡਾ ਸਾਥ ਦਿਓ ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੁੰਨੇ ਆ ਤਾਂ ਪੰਜਾਬ ਦੇ ਲਈ ਵੀ ਵੱਡੀ ਪ੍ਰਾਪਤੀ ਹੈ ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਇਹ ਹੋਏਗੀ ਸੋ ਅੱਜ ਸੋ ਅੱਜ ਤੁਸੀਂ ਸਾਰੇ ਆਏ ਤੁਹਾਡਾ ਧੰਨਵਾਦ ਤੇ ਤੁਹਾਡੇ ਜਰੀਏ ਸਾਰੇ ਦੇਸ਼ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇਗਾ ਕਿਉਂਕਿ ਫੌਰੀਂ ਦੇ ਵਿੱਚ ਬੈਠੇ ਵੀ ਬਹੁਤ ਲੋਕ ਜਿਹੜੇ ਐਨਆਰਆਈ ਨੇ ਉਹਨਾਂ ਦੀਆਂ ਜ਼ਮੀਨਾਂ ਨੇ ਇੱਥੇ ਉਹ ਵੀ ਆਪਦੀਆਂ ਜ਼ਮੀਨਾਂ ਦੀ ਤਹੀ ਸਹੀ ਦੇਖਭਾਲ ਨਹੀਂ ਕਰ ਸਕਦੇ ਸੀ ਤੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਵੀ ਰੇਤਾ ਬਜਰੀ ਇਸ ਤਰ੍ਹਾਂ ਉੱਠਿਆ ਜਾਂਦਾ ਸੀ ਸੋ ਤੁਹਾਡੇ ਜਰੀਏ ਅੱਜ ਸਾਰਿਆਂ ਦੇ ਨਵੇਂ ਖਬਰ ਪਹੁੰਚੇਗੀ ਤੁਪੋਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਸ਼ਨ ਪਹਿਲੇ ਚੱਲ ਰਹੇ ਆ ਪੁਆਇੰਟ ਖੱਡਾ ਹੈਗੀਆਂ ਉਹਨਾਂ ਦੇ ਵਿੱਚ ਵੀ ਬਦਲਾਅ ਕੀਤਾ ਜਾ ਰਿਹਾ ਤੇ ਨਾਲ ਹੀ